ਵਾਲਸਾ ਜੀ ਗੱਲ ਬੜੀ ਗੌਰ ਦੇ ਨਾਲ ਸੁਣਿਓ ਬੜੇ ਧਿਆਨ ਦੇ ਨਾਲ ਜਿੰਨਾ ਲੋਕਾਂ ਤੋਂ 3 ਘੰਟੇ 4 ਘੰਟੇ 5 ਘੰਟੇ ਨਹੀਂ ਚੌਂਕੜਾ ਮਾਰਿਆ ਜਾਂਦਾ ਨਹੀਂ ਬੈਠਾ ਜਾਂਦਾ ਲੰਮਾ ਸਮਾਂ ਨਾਮ ਇੰਨਾ ਚਿਰ ਨਹੀਂ ਜਪ ਸਕਦੇ ਇੰਨਾ ਚਿਰ ਬਾਣੀ ਨਹੀਂ ਪੜ ਸਕਦੇ ਉਹ ਜੇ ਕੋਈ ਵੀ ਪਦਾਰਥ ਚਾਹੁੰਦੇ ਨੇ ਕਿ ਅਸੀਂ ਗੁਰੂ ਸਾਹਿਬ ਦੇ ਕੋਲੋਂ ਆ ਚੀਜ਼ ਲੈਣੀ ਹੈ ਦੁਨੀਆ ਦੀ ਕੋਈ ਵੀ ਚੀਜ਼ ਇਹ ਕੰਮ ਕਰਨਾ ਸ਼ੁਰੂ ਕਰ ਦਿਓ ਕਿਉਂਕਿ ਉਸ ਵੇਲੇ ਤਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਦੁਕਾਨ ਹੱਟੀ ਖੁੱਲੀ ਹੁੰਦੀ ਹੈ ਉਸ ਟਾਈਮ ਮਹਾਰਾਜ ਨੇ ਆਪਦੇ ਖਜ਼ਾਨੇ ਖੋਲੇ ਹੁੰਦੇ ਨੇ ਉਹ ਸਮਾਂ ਕਿਹੜਾ ਹੈ ਸਵਾ ਪੈਰ ਰਾਤ ਰਹਿੰਦੇ ਆ तकरीबन 2 ਵਜੇ ਕਿਉਂਕਿ ਜਦੋਂ ਮਾਤਾ ਤ੍ਰਿਪਤਾ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੁੱਛਦੇ ਨੇ ਪੁੱਤਰ ਜੀ ਤੁਹਾਡਾ ਜੇ ਮਨ ਕੰਮ ਦੇ ਵਿੱਚ ਨਹੀਂ ਲੱਗਦਾ ਮੱਝਾਂ ਚਰਾਉਣ ਦੇ ਵਿੱਚ ਨਹੀਂ ਲੱਗਦਾ ਇੱਧਰ ਉੱਧਰ ਮਨ ਨਹੀਂ ਲੱਗਦਾ ਤੇ ਤੁਸੀਂ ਪਟਵਾਰੀ ਦੇ ਪੁੱਤ ਜੇ ਤੇ ਮੈਂ ਕਹਿ ਕੇ ਤੁਹਾਨੂੰ ਹੱਟੀ ਖਲਵਾ ਦੇਣੀ ਆ ਮਹਾਰਾਜ ਕਹਿੰਨ ਲੱਗੇ ਮਾਤਾ ਜੀ ਸਾਡੀ ਹੱਟੀ ਖੁੱਲੀ ਹੁੰਦੀ ਹੈ ਮਾਤਾ ਜੀ ਕਹਿੰਦੇ ਅਸੀਂ ਤੇ ਵੇਖੀ ਨਹੀਂ ਕਦੋਂ ਖੁੱਲੀ ਹੁੰਦੀ ਹੈ ਮਹਾਰਾਜ ਕਹਿੰਦੇ ਜਦੋਂ ਸਵਾ ਪੈਰ ਰਾਤ ਰਹਿੰਦੀ ਹੈ ਉਦੋਂ ਸਾਡੀ ਹੱਟੀ ਖੁੱਲੀ ਹੁੰਦੀ ਹੈ ਮਾਤਾ ਜੀ ਕਹਿੰਦੇ ਕੋਈ ਆਉਂਦਾ ਹੈ ਹੱਟੀ ਤੇ ਕਿ ਨਹੀਂ ਉਸ ਸਮੇਂ ਮਹਾਰਾਜ ਕਹਿੰਦੇ ਕੋਈ ਵਿਰਲਾ ਆਉਂਦਾ ਹੈ ਜਿਹੜਾ ਸੌਦਾ ਲੈਣਾ ਚਾਹੁੰਦਾ ਹੈ ਇਹ ਵਪਾਰ ਕਰਨਾ ਚਾਹੁੰਦਾ ਹੈ ਐਨ ਵਿਰਲੇ ਨਹੀਂ ਕਣੇ ਰੋਕੇ ਪਿਆਰੋ ਬੜੇ ਵਿਰਲੇ ਲੋਕ ਇਸ ਸਮੇਂ ਜਾਗਦੇ ਨੇ ਹਾਂ ਮੈਂ ਤੁਸੀਂ ਕੀ ਕਰਨਾ ਹੈ ਜਦੋਂ 12 ਤੋਂ 3 ਦੇ ਵਿੱਚ ਵਿੱਚ ਤੁਹਾਡੀ ਕਿਸੇ ਸਮੇਂ ਵੀ ਅੱਖ ਖੁੱਲਦੀ ਹੈ ਤੁਸੀਂ ਉੱਠਣਾ ਹੈ ਉਦੋਂ 5 ਮਿੰਟ ਦੇ ਵਾਸਤੇ